ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਸਿੱਧੂ ਜੀ ਬੁਟੀਕ ਕੋਟ ਦੁੰਨਾ ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਰਿਕਵੈਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਡੇਲੀ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਸੌਰੀ ਜੀ, ਸਾਥੋਂ ਵੀਡੀਓ ਬਹੁਤ ਹੀ ਜ਼ਿਆਦਾ ਲੇਟ ਪੈ ਰਹੀਆਂ ਨੇ, ਵਿੱਚੋਂ ਕਈ ਦਿਨ ਸਕਿੱਪ ਹੋਈ ਜਾਂਦੇ ਨੇ ਕਿਉਂਕਿ ਥੋੜ੍ਹੇ ਬਿਜੀ ਚੱਲ ਰਹੇ ਹਾਂ। ਆਪਣੇ ਕੋਲੇ ਥੋੜ੍ਹਾ ਜਿਹਾ ਕੰਮ ਦਾ ਰਸ਼ ਹੋਣ ਕਰਕੇ ਵੀਡੀਓ ਪਾਉਣ ਦਾ ਨਾ ਟਾਈਮ ਹੀ ਨਹੀਂ ਲੱਗਦਾ ਹੈਗਾ। ਆਪਾਂ ਸੌਰੀ ਮੰਗਦੇ ਹਾਂ ਭੈਣਾਂ ਤੋਂ, ਠੀਕ ਹੈ ਜੀ। ਹਾਂਜੀ, ਜੋ ਆਪਾਂ ਅੱਜ ਵਾਲਾ ਆਰਟੀਕਲ ਤੁਹਾਡੇ ਕੋਲੇ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ, ਬਹੁਤ ਹੀ ਨਿਆਰਾ ਜਿਹਾ ਅਲੱਗ ਜਿਹੀ ਲੁੱਕ ਦੇ ਆਪਾਂ ਤੁਹਾਡੇ ਕੋਲੇ ਸੂਟ ਲੈ ਕੇ ਆਏ ਹਾਂ। ਤੁਸੀਂ ਵੀਡੀਓ ਸਕਿੱਪ ਨਾ ਕਰਿਓ, ਪੂਰੀ ਵੇਖਿਓ। ਜੋ ਆਪਾਂ ਤੁਹਾਨੂੰ ਸੂਟ ਵਿਖਾਵਾਂਗੇ, ਆਪਣੀ ਆਈਡੀ ਬਣੀ ਹੈ ਇੰਸਟਾ ਤੇ ਸਿੱਧੂ ਬੁਟੀਕ ਕੋਟ ਦੁੰਨਾ ਦੇ ਨਾਂ ਤੇ, ਉੱਥੇ ਆਪਾਂ ਸਟਿਚ ਕਰਕੇ ਪਾਵਾਂਗੇ, ਉਹਨੂੰ ਵੀ ਮਿਸ ਨਾ ਕਰਿਓ, ਉੱਧਰ ਵੀ ਜ਼ਰੂਰ ਫੋਲੋ ਕਰੋ, ਦੇਖਿਓ ਜਾ ਕੇ ਕਿਵੇਂ ਕਿਵੇਂ ਇਹਨਾਂ ਦੀ ਲੁੱਕ ਬਣਦੀ ਹੈ। ਹਾਂਜੀ, ਇਹ ਆਪਣਾ ਹੈਂਡ ਵਰਕ ਦਾ ਸੂਟ ਹੈ, ਹਾਥੀਆਂ ਵਾਲਾ। ਘੇਰੇ ਤੁਹਾਨੂੰ ਮੈਂ ਘੇਰਾ ਵਿਖਾ ਰਹੀ ਹਾਂ, ਬਿਲਕੁਲ ਇਕੱਲਾ ਘੇਰਾ ਦੇਖਣ ਦੀ ਕੋਸ਼ਿਸ਼ ਕਰੋ। ਇਹ ਇਕੱਲਾ ਘੇਰਾ ਹੈਂਡ ਵਰਕ ਹੈ, ਜਿਹੜਾ ਇਹਦਾ ਫੈਬਰਿਕ ਹੈ ਟਿਸ਼ੂ ਹੈ। ਇਹ ਇਹ ਆਪਣਾ ਪਹਿਲਾਂ ਤੁਹਾਨੂੰ ਘੇਰਾ ਦਿਖਾਇਆ ਸੀ। ਇਹ ਪੂਰੀ ਸ਼ਰਟ ਦਾ ਫਰੰਟ ਪੀਸ ਹੈਗਾ, ਅੱਗਾ ਪਿੱਛਾ ਇੱਕੋ ਜਿਹਾ ਹੋਊਗਾ ਸ਼ਰਟ ਦਾ, ਵੱਡੇ ਪਣੇ ਦਾ ਹੋਊਗਾ, ਬਿਗ ਪਣੇ ਦੇ ਵਿੱਚ ਇਹ ਤੁਹਾਨੂੰ ਸੂਟ ਮਿਲੂਗਾ। ਇਕੱਲੀ ਸ਼ਰਟ ਵਰਕ ਵਾਲੀ ਹੋਊਗੀ, ਨਾਲ ਦੁਪੱਟਾ ਆਪਣੀ ਮਨਮਰਜ਼ੀ ਦਾ ਲਵਾ ਸਕਦੇ ਹੋ, ਸਲਵਾਰ ਆਪਣੀ ਮਨਮਰਜ਼ੀ ਦੀ ਲਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਇਹ ਇਕੱਲੀ ਸ਼ਰਟ ਦਿਖਾਵਾਂਗੇ ਤੁਹਾਨੂੰ, ਬਾਕੀ ਤੁਸੀਂ ਆਪਦੇ ਮਨ ਮਰਜ਼ੀ ਦਾ ਜਿਹੋ ਜਿਹਾ ਵੀ ਤੁਹਾਨੂੰ ਠੀਕ ਲੱਗਿਆ ਉਹੋ ਜਿਹਾ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਹੁਣ ਇਹ ਜਿਹੜਾ ਆਪਾਂ ਤੁਹਾਨੂੰ ਇਹਦੇ ਕਲਰ ਵਿਖਾਉਣੇ, ਇੱਕ ਇਹ 'ਚ ਰਾਣੀ ਸ਼ੇਡ ਆ ਗਿਆ, ਇੱਕ ਯੈਲੋ ਕਲਰ ਆ ਗਿਆ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਲੈ ਕੇ ਸਾਨੂੰ ਸਕਰੀਨਸ਼ਾਟ ਲੈ ਕੇ ਦਿਓ। ਸਾਡਾ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਛਿਆਸੀ ਨੌ ਸੌ ਅਠਾਨਵੇਂ ਤਰਤਾਲੀ ਤਿੰਨ ਸੌ ਪੰਦਰਾਂ, ਇਹਦੇ ਉੱਤੇ ਸਾਨੂੰ ਤੁਸੀਂ WhatsApp ਕਰੋ, ਪਿਕ ਭੇਜੋਗੇ, ਅਸੀਂ ਤੁਹਾਨੂੰ, ਤੁਸੀਂ ਸਾਨੂੰ ਅੱਧੀ ਪੇਮੈਂਟ, ਸੌਰੀ, ਇਹ ਬਣੇ ਬਣਾਏ ਸੂਟ ਨੇ, ਪੂਰੀ ਦੀ ਪੂਰੀ ਪੇਮੈਂਟ ਕਰੋਗੇ, ਅਸੀਂ ਤੁਹਾਡੇ ਘਰ ਤੱਕ ਸੂਟ ਡਿਲੀਵਰ ਕਰਾਂਗੇ, ਠੀਕ ਹੈ ਜੀ। ਹਾਂਜੀ, ਇਹ ਤੁਹਾਨੂੰ ਕਲਰ ਦੋ ਇਹ ਦਿਖਾਏ ਆ, ਵਾਈਟ ਦਾ ਤੇ ਇਹ ਹੈਗਾ ਸੰਤਰੀ ਜਿਹਾ ਕਲਰ ਲਾ ਲਓ ਹਨਾ, ਰਸਟ ਜਿਹਾ ਕਲਰ ਲਾ ਲਓ। ਇਹ ਵਾਲਾ ਆਪਾਂ ਤੁਹਾਨੂੰ ਪਹਿਲਾਂ ਚੱਲਦੀ ਜਦੋਂ ਸਟਾਰਟ ਕੀਤੀ ਵੀਡੀਓ ਉਦੋਂ ਦਿਖਾਇਆ ਇਹ ਕਲਰ। ਇਹ ਆਪਣੇ ਕੋਲ ਚਾਰ ਚਾਰ ਤੁਹਾਨੂੰ ਕਲਰ ਮਿਲਣਗੇ। ਕਿਸੇ ਵੀ ਭੈਣ ਨੂੰ ਚਾਹੀਦਾ, ਆਰਡਰ ਛੇਤੀ ਤੋਂ ਛੇਤੀ ਕਰਨਾ ਪਊਗਾ, ਕਿਉਂਕਿ ਇਹ ਜਦੋਂ ਸਟਾਕ ਕਲੀਅਰ ਹੋ ਜਾਂਦਾ ਨਾ, ਫਿਰ ਸਾਨੂੰ ਭੈਣਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਗਾ, ਠੀਕ ਹੈ ਜੀ। ਤੁਸੀਂ ਇਹ ਬਹੁਤ ਹੀ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ, ਪੂਰਾ ਸੂਟ ਪੰਜ ਹਜ਼ਾਰ ਦੇ ਵਿੱਚ ਮਿਲੂਗਾ ਤੁਹਾਨੂੰ, ਦੁਪੱਟਾ, ਕਮੀਜ਼ ਤੇ ਸਲਵਾਰ, ਠੀਕ ਹੈ ਜੀ। ਹਾਂਜੀ, ਜਿਹੜਾ ਅਗਲਾ ਆਰਟੀਕਲ ਇਹ ਵੀ ਬਹੁਤ ਹੀ ਸੋਹਣਾ ਬਰਬਰੀ ਦੇ ਵਿੱਚ ਆ ਗਿਆ ਫੈਬਰਿਕ, ਇਹ ਡਿਜੀਟਲ ਪ੍ਰਿੰਟ ਆ ਗਿਆ, ਹਾਫ ਪ੍ਰਿੰਟ ਸਲਵਾਰ ਤੇ ਪੂਰਾ ਪ੍ਰਿੰਟ ਆਪਾਂ ਤੁਹਾਨੂੰ ਕਮੀਜ਼ ਤੇ ਦੇਵਾਂਗੇ, ਵਿਦਆਊਟ ਦੁਪੱਟਾ ਹੋਊਗਾ ਇਹ ਸੂਟ, ਠੀਕ ਹੈ ਜੀ। ਤੇ ਢਾਈ ਢਾਈ ਮੀਟਰ ਦੀ ਕੱਟ ਮਿਲੂਗੀ ਤੁਹਾਨੂੰ ਮੈਚਿੰਗ ਸੂਟ ਦੇ ਵਿੱਚ, ਉੱਪਰ ਲਿਖਿਆ ਵੀ ਹੋਇਆ, ਤੁਸੀਂ ਪੜ੍ਹ ਸਕਦੇ ਹੋ, ਦੇਖ ਸਕਦੇ ਹੋ ਹਨਾ, ਠੀਕ ਹੈ ਜੀ। ਤੇ ਇਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇ ਇਹਦੇ ਵਿੱਚ, ਦੁਪੱਟਾ ਆਪਦੀ ਮਨ ਮਰਜ਼ੀ ਨਾਲ ਤੁਸੀਂ ਲਵਾ ਸਕਦੇ ਹੋਗੇ। ਬਹੁਤ ਹੀ ਸੋਹਣੇ ਕਲਰ ਆਉਣਗੇ, ਤੁਹਾਨੂੰ ਕਲਰ ਅੱਗੇ ਦਿਖਾ ਰਿਹਾ, ਦੇਖੋ ਜੀ, ਇੱਕ ਇਹਦੇ 'ਚ ਆਹ ਕਲਰ ਆ ਗਿਆ, ਤੁਹਾਨੂੰ ਜੋ ਵੀ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ ਦਿਓ। ਸਕਰੀਨਸ਼ਾਟ ਲੈਣ ਤੋਂ ਬਿਨਾਂ ਭੈਣ ਜੀ ਤੁਸੀਂ ਸਾਡੇ ਨਾਲ ਕੋਈ ਉਹ ਨਾ ਕਰਿਆ ਕਰੋ, ਪੁੱਛਿਆ ਨਾ ਕਰੋ, ਕਿਉਂਕਿ ਨਹੀਂ ਪਤਾ ਲੱਗਦਾ ਹੈ ਨਾ, ਉਹ ਸੂਟ ਆਹ ਸੂਟ ਇਸ ਤਰ੍ਹਾਂ ਆਪਾਂ ਨੂੰ ਨਹੀਂ ਪਤਾ ਲੱਗਦਾ। ਸੌਖਾ ਜਿਹਾ ਕੰਮ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸਾਡੇ ਦਿੱਤੇ ਨੰਬਰ ਦੇ ਉੱਤੇ WhatsApp ਕਰੋ ਅਤੇ ਅਸੀਂ ਤੁਹਾਨੂੰ ਨਾਲ ਦੀ ਨਾਲ ਉਹਦੀ ਡਿਟੇਲ ਦੱਸ ਦਿਆਂਗੇ, ਠੀਕ ਹੈ ਜੀ। ਹਾਂਜੀ, ਜਿਸ ਤਰ੍ਹਾਂ ਸਾਡਾ ਪੇਮੈਂਟ ਦਾ ਮੈਥਡ ਹੈ, ਉਹ ਆਪਾਂ ਕੈਸ਼ ਔਨ ਡਿਲੀਵਰੀ ਛੱਡ ਕੇ ਕਿਸੇ ਮੈਥਡ ਰਾਹੀਂ ਤੁਸੀਂ ਪੇਮੈਂਟ ਕਰੋਗੇ। ਪੇਮੈਂਟ ਕਰੇ ਤੋਂ ਬਿਨਾਂ ਤੁਹਾਡਾ ਸੂਟ ਡਿਲੀਵਰ ਨਹੀਂ ਹੋਊਗਾ, ਇਹ ਗੱਲ ਧਿਆਨ ਰੱਖਿਓ, ਕਿਉਂਕਿ ਕਈ ਭੈਣਾਂ ਕਹਿੰਦੇ ਹਾਂਜੀ ਪਾ ਦਿਆਂਗੇ, ਸਾਡਾ ਸੂਟ ਪਰਾਂ ਰੱਖ ਦਿਓ, ਇੱਧਰ ਰੱਖ ਦਿਓ, ਅਸੀਂ ਅੱਜ ਅੱਜ ਪੇਮੈਂਟ ਪਾਉਣੇ, ਕੱਲ੍ਹ ਪਾਉਣੇ, ਬਿਲਕੁਲ ਨਹੀਂ ਜੀ। ਜਦੋਂ ਤੁਸੀਂ ਸਕਰੀਨਸ਼ਾਟ ਲੈ ਦੇਣਾ, ਨਾਲ ਦੀ ਨਾਲ ਤੁਸੀਂ ਪੇਮੈਂਟ ਕਰਨੀ, ਫਿਰ ਤੁਹਾਨੂੰ ਸੂਟ ਮਿਲੂਗਾ, ਠੀਕ ਹੈ ਜੀ। ਹਾਂਜੀ, ਇੱਕ ਇਹ 'ਚ ਇਹ ਹਟ ਕੇ ਜੇ ਪ੍ਰਿੰਟ ਵੀ ਉਹਨਾਂ ਨੂੰ ਅਲੱਗ ਦਾ ਅਤੇ ਕਲਰ ਵੀ ਇਹ ਬਹੁਤ ਹੀ ਜ਼ਿਆਦਾ ਸਰਦਾਰੀ ਜਿਹਾ ਕਲਰ ਆ ਗਿਆ ਅਤੇ ਇਹ ਵੀ ਬਰਬਰੀ ਦੇ ਵਿੱਚ ਹੈ ਜੀ ਫੈਬਰਿਕ, ਡਿਜੀਟਲ ਪ੍ਰਿੰਟ ਹੋਊਗਾ ਅਤੇ ਹਾਫ ਪ੍ਰਿੰਟ ਸਲਵਾਰ ਦੇ ਵਿੱਚ ਮਿਲੂਗਾ ਤੁਹਾਨੂੰ, ਪੂਰਾ ਪ੍ਰਿੰਟ ਪ੍ਰਿੰਟ ਤੁਹਾਨੂੰ ਮਿਲੂਗਾ ਕਮੀਜ਼ ਦੇ ਵਿੱਚ। ਬਹੁਤ ਹੀ ਸੋਹਣੇ ਸੋਹਣੇ, ਜਿਸ ਤਰ੍ਹਾਂ ਦਾ ਮੌਸਮ ਚੱਲ ਰਿਹਾ ਉਸ ਤਰ੍ਹਾਂ ਦੇ ਮੌਸਮ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਫੈਬਰਿਕ ਲੈ ਕੇ ਆਏ ਹਾਂ, ਠੀਕ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਹੋਣਗੇ, ਪਿਆਰੇ ਪਿਆਰੇ ਆਰਟੀਕਲ ਹੋਣਗੇ। ਹਾਂਜੀ, ਅੱਗੇ ਤੁਸੀਂ ਦੇਖੋ ਜਿਹੜੇ ਤੁਹਾਨੂੰ ਹੁਣ ਸੂਟ ਮਿਲਣਗੇ, ਇਹ ਹੈ ਜੀ ਜੋਰਜੱਟ ਦੀ ਸਲ ਸੌਰੀ ਕਰੇਬ ਦੀ ਸਲਵਾਰ ਅਤੇ ਪਿਓਰ ਜੋਰਜੱਟ ਦੇ ਵਿੱਚ ਕਮੀਜ਼, ਆਰੀ ਵਰਕ ਹੋਊਗਾ। ਕਿੰਨੇ ਪਿਆਰਾ ਕਲਰ ਆ, ਰਾਣੀ ਸ਼ੇਡ ਕਿਹਨੂੰ ਨਹੀਂ ਪਸੰਦ ਜੀ ਅੱਜ ਕੱਲ੍ਹ, ਹੈ ਨਾ? ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਟਰੈਂਡ ਦੇ ਵਿੱਚ ਇਹ ਕਲਰ ਹੈਗਾ, ਇਹ ਹੱਥੋਂ ਪੂਰਾ ਨਹੀਂ ਹੋ ਰਿਹਾ, ਠੀਕ ਹੈ ਜੀ। ਇਹ ਵੀ ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਅੱਗੇ ਜਾ ਕੇ ਤੁਹਾਨੂੰ ਮੈਂ ਹੋਰ ਦਿਖਾਊਂਗੀ ਇਹਦੇ ਕਲਰ। ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖ ਕੇ ਪਰਖ ਕੇ, ਠੀਕ ਹੈ ਜੀ, ਸਾਨੂੰ ਸਕਰੀਨਸ਼ਾਟ ਦਿਓ। ਹਾਂਜੀ, ਬਹੁਤ thank you ਆ ਭੈਣਾਂ ਦਾ ਜਿਹੜੇ ਸਾਡੇ 'ਤੇ ਟਰਸਟ ਕਰਕੇ ਹੈ ਨਾ ਸਾਨੂੰ ਭੈਣਾਂ ਔਡਰ ਦੇ ਰਹੀਆਂ ਨੇ। Thank you, ਦਿਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ। ਸਾਨੂੰ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਹੁੰਗਾਰਾ ਮਿਲਿਆ ਭੈਣਾਂ ਤੋਂ, ਸਾਨੂੰ ਇੰਨਾ ਮਾਣ ਬਖਸ਼ਿਆ ਤੁਸੀਂ। ਇੱਕ ਇਹਦੇ 'ਚ ਆਹ ਕਲਰ ਆ ਯੈਲੋ ਟੋਨ ਦੇ ਵਿੱਚ ਆਜੂ, ਮਸਟਰਡ ਯੈਲੋ ਟੋਨ ਆ ਜੂਗੀ ਇਹਦੀ। ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਅਤੇ ਨਿਆਰਾ ਜਿਹਾ ਕਲਰ ਹੈ। ਕਲਰ ਵੀ ਤੁਹਾਨੂੰ ਬਹੁਤ ਸੋਹਣੇ ਮਿਲਣਗੇ ਅਤੇ ਫੈਬਰਿਕ ਦੀ ਸਾਡੀ ਪੂਰੀ ਫੁੱਲ ਗਾਰੰਟੀ ਹੋਊਗੀ। ਇਹੋ ਜਿਹੀ ਗੱਲ ਨਹੀਂ ਆਪਾਂ ਤੁਹਾਨੂੰ ਕਹਿ ਕੇ ਕੁਛ ਹੋਰ ਦਿਖਾ ਕੇ ਕੁਛ ਹੋਰ ਦੇਵਾਂਗੇ ਹੋਰ, ਠੀਕ ਹੈ ਜੀ। ਇਹੋ ਜਿਹੀ ਗੱਲ ਬਿਲਕੁਲ ਵੀ ਨਹੀਂ ਆਪਾਂ ਕਰਦੇ। ਅਤੇ ਤੁਸੀਂ ਇੱਕ ਵਾਰੀ ਸਾਨੂੰ ਜ਼ਰੂਰ ਸਾਨੂੰ ਮੌਕਾ ਦਿਓ, ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅਤੇ ਜ਼ਰੂਰ ਸਾਨੂੰ ਤੁਸੀਂ ਇੱਕ ਮੌਕਾ ਦਿਓਗੇ ਨਾ, ਤੁਸੀਂ ਸਾਨੂੰ ਵਾਰ-ਵਾਰ ਮੌਕਾ ਦਿਓਗੇ, ਇਹ ਸਾਡਾ ਵਾਅਦਾ ਤੁਹਾਡੇ ਨਾਲ। ਇਹ ਤੋਂ ਬਾਅਦ ਜਿਹੜਾ ਕਲਰ ਆਉਣ ਵਾਲਾ ਬਹੁਤ ਹੀ ਜ਼ਿਆਦਾ ਬਾਹਲਾ ਸੋਹਣਾ ਕਲਰ ਹੈ। ਵੇਖੋ ਭੈਣੋ, ਇਹ ਕਲਰ ਆ ਗਿਆ ਜੀ ਨੀਲਾ ਜਿਹਾ ਕਹਿ ਸਕਦੇ ਹਾਂ ਆਪਾਂ ਇਹਨੂੰ, ਹੈ ਨਾ, ਇਹ ਕਾਲੀ ਲੀਲਾ ਕਹਿ ਸਕਦੇ ਹਾਂ। ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਬਹੁਤ ਹੀ ਸੋਹਣੇ ਪਿੰਕ ਪੀਲੇ ਫੁੱਲ ਕਿੰਨੇ ਜੱਚਦੇ ਨੇ ਇਹਦੇ ਵਿੱਚ। ਦੇਖੋ, ਹਲਕਾ ਸਿੱਪੀ ਦਾ ਵਰਕ ਹੈ ਇਹਦੇ ਵਿੱਚ, ਆਰੀ ਵਰਕ ਕਰਕੇ ਉੱਤੇ ਸਿੱਪੀ ਐਨ ਪੂਰੀ ਨਿਰਾਲੀ ਦਿਖਾਈ ਹੋਈ ਹੈ ਤੁਹਾਨੂੰ ਪਿੱਕ ਦੇ ਵਿੱਚ।
ਹਾਂਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਤਾਂ ਜੋ ਸਾਰੀ ਤੁਹਾਨੂੰ ਡਿਟੇਲ ਦਾ ਪਤਾ ਲੱਗ ਜੇ, ਠੀਕ ਹੈ ਜੀ। ਵੀਡੀਓ ਦੇਖਣ ਤੋਂ ਬਾਅਦ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਨੇ, ਸਾਡਾ ਕੰਮ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਨਾ। ਇਹ ਵੀ ਇੱਕ ਭੈਣੋ ਜ਼ਰੂਰੀ ਗੱਲ ਹੈਗੀ ਹੈ ਨਾ, ਕਮੈਂਟ ਕਰਨੇ ਵੀ ਸਾਡੇ ਵਾਸਤੇ ਸਾਨੂੰ ਬਹੁਤ ਹੀ ਜ਼ਿਆਦਾ ਮਾਣ ਮਿਲੂਗਾ ਸੋਥੋਂ, ਜਦੋਂ ਤੁਸੀਂ ਆਪਦਾ ਕੀਮਤੀ ਵਕਤ ਕੱਢ ਕੇ ਸਾਨੂੰ ਕਮੈਂਟ ਕਰਕੇ ਦੱਸੋਗੇ ਹੈ ਨਾ ਵੀ ਤੁਹਾਡਾ ਕੰਮ ਸਾਨੂੰ ਕਿਹੋ ਜਿਹਾ ਲੱਗਿਆ। ਗਲਤ ਲੱਗਦਾ ਗਲਤ ਦੱਸੋ, ਠੀਕ ਲੱਗਦਾ ਠੀਕ ਦੱਸੋ, ਕੋਈ ਨੋ ਪ੍ਰੋਬਲਮ। ਆਏ ਨਹੀਂ ਤੁਹਾਨੂੰ ਕਹਿ ਰਹੀ ਕਿ ਸਾਡੀ ਸਿਫਤਾਂ ਹੀ ਕਰੋ। ਜੇ ਸਾਡੀ ਕਿਤੇ ਕਮੀ ਪੇਸ਼ੀ ਹੈ, ਉਹ ਸਾਨੂੰ ਜ਼ਰੂਰ ਦੱਸੋ ਤੁਸੀਂ, ਠੀਕ ਹੈ ਜੀ। ਹਾਂਜੀ, ਅਤੇ ਇਵੇਂ ਦੇ ਸੂਟ ਵੇਖਣ ਲਈ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।